ਅੱਧਾ ਗਲਾਸ ਪਾਣੀ ਦਾ ਕੁੱਕਰ ਵਿੱਚ ਰੱਖਾਂਗੇ ਗਰਮ ਵਿੱਚ ਪਾਵਾਂਗੇ ਹਲਦੀ ਰੰਗ ਵਾਲੀ ਤੇਗੀ ਮਿਰਚ ਧਨੀਆ ਪਾਊਡਰ ਇੱਕ ਚਮਚ ਘਿਓ ਦਾ ਤੁਸੀਂ ਚਾਹੇ ਤਾਂ ਤੇਲ ਪਾ ਲਿਓ ਫਿਰ ਪਾਵਾਂਗੇ ਕਟੀਆਂ ਹੋਈਆਂ ਸਬਜ਼ੀਆਂ ਉਹਦੇ ਵਿੱਚ ਆਲੂ ਤੇ ਚਿਕੰਦਰ ਦਾ ਪੀਸ ਜ਼ਰੂਰ ਪਾਓ 2 ਗਲਾਸ ਪਾਣੀ ਦੇ ਹੋਰ ਪਾ ਕੇ ਜ਼ਰੂਰਤ ਮੁਤਾਬਕ ਪਾਓ ਨਮਕ ਕੁੱਕਰ ਨੂੰ ਕਰਿਓ ਬੰਦ 5-6 ਦੀਆਂ ਵਿਸਲਾਂ ਲਗਾ ਲਿਓ ਫਿਰ ਕੜਾਈ ਵਿੱਚ ਇੱਕ ਚਮਚ ਤੇਲ ਦਾ ਕਰਿਓ ਗਰਮ ਵਿੱਚ ਪਾ ਦਿਓ ਬਟਰ ਵਿੱਚ ਹੀ ਭੁੰਨ ਲਿਓ ਜੀਰਾ ਅਦਰਕ ਲਸਣ ਦਾ ਪੇਸਟ ਪਾ ਕੇ ਫਿਰ ਪਾਓ ਬਰੀਕ ਕੱਟੇ ਪਿਆਜ਼ 3-4 ਹਰੀਆਂ ਮਿਰਚਾਂ ਜਦ ਵੀ ਹਲਕੀਆਂ ਜਿਹੀਆਂ ਗੀਆਂ ਨਾਲ ਦੀ ਨਾਲ ਬਰੀਕ ਕੱਟੀ ਹੋਈ Shimla mirch ਪਾ ਦਿਓ ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ ਹੌਲੀ ਹੌਲੀ ਪਕਾਉਂਦੇ ਜਾਓ ਫਿਰ ਪਾਓ ਦੋ ਬਰੀਕ ਕੱਟੇ ਹੋਏ ਟਮਾਟਰ ਚਾਹੀ ਤੁਸੀਂ ਇਹਨਾਂ ਨੂੰ ਚੌਪ ਕਰ ਲਿਓ ਫਿਰ ਪਾਓ ਰੰਗ ਵਾਲੀ ਦੇਗੀ ਮੇਰੇ ਚ ਤਿੱਖੀ ਮਿਰਚ ਜਰੂਰਤ ਮੁਤਾਬਕ ਪਾ ਦਿਓ ਨਮਕ ਦੋ ਚਮਚ ਭਰ ਕੇ ਪਾਓ ਪਾਉ ਪਾਜੀ ਮਸਾਲਾ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਕੇ ਵਿੱਚ ਪੱਕੀਆਂ ਹੋਈਆਂ ਸਬਜ਼ੀਆਂ ਨੂੰ ਮਿਕਸ ਕਰ ਦਿਓ ਕਿਸੇ ਵੀ ਮੈਸ਼ਰ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਓ ਪਰ ਇਹਨਾਂ ਨੂੰ ਹਲਕਾ ਦਰਦਰਾ ਜਿਹਾ ਜਰੂਰ ਰੱਖਿਓ ਫਿਰ ਵਿੱਚ ਪਾਵਾਂਗੇ ਉਬਾਲੇ ਹੋਏ ਮਟਰ ਅਤੇ ਤੁਸੀਂ ਫਰੋਜ਼ ਨਮਟਰ ਵੀ ਵਰਤ ਸਕਦੇ ਹੋ ਚੰਗੀ ਤਰ੍ਹਾਂ ਮਿਕਸ ਕਰਕੇ ਪਕਾਉਂਦੇ ਜਾਈਓ ਦੋ ਨਿੰਬੂਆਂ ਦਾ ਰਸ ਪਾ ਦਿਓ ਉੱਪਰ ਦੀ ਪਾਓ ਖਰਾ ਧਨੀਆ ਢੇਰ ਸਾਰਾ ਪਾ ਦਿਓ ਬਟਰ ਤੇ ਪਨੀਰ ਬਹੁਤ ਹੀ ਮਜ਼ੇਦਾਰ ਪਾਉ ਭਾਜੀ ਤਿਆਰ ਹੈ